ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤਨਤਨ ਬਾਬਾ ਫਤੇ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ 5th ਆਲ ਇੰਡੀਆ ਬਾਬਾ ਫਤੇ ਸਿੰਘ ਫੁੱਟਬਾਲ ਕੱਪ ਦਾ ਪੋਸਟਰ ਹਲਕਾ ਸ਼੍ਰੀ ਫਤੇਗੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਤੇ ਉੱਗੇ ਸਮਾਜ ਸੇਵਕ ਜਗਦੀਪ ਸਿੰਘ ਗੁਰਾਇਆ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ। ਸ਼ਹੀਦਾਂ ਦੀ ਮਹਾਨ ਧਰਤੀ ਤੇ ਬਾਬਾ ਫਤਿਹ ਸਿੰਘ ਜੀ ਜੋ ਸਾਡੇ ਛੋਟੇ ਸਹਬਜ਼ਾਦੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਨੂੰ ਡੈਡੀਕੇਸ਼ਨ ਲਈ ਡੈਡੀਕੇਟਡ ਆਲ ਇੰਡੀਆ ਫੁੱਟਬਾਲ ਬਾਬਾ ਫਤਿਹ ਸਿੰਘ ਫੁੱਟਬਾਲ ਕੱਪ ਅੰਡਰ 17 ਜੋ ਹੁੰਦਾ ਹੈ ਇਹ ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਜਿਹੜੇ ਕਲੱਬ ਦੇ ਅਹੁਦੇਦਾਰ ਸਹਿਬਾਨਾ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਇੰਡੀਆ ਲੈਵਲ ਦਾ ਫੁੱਟਬਾਲ ਕੱਪ ਕਰਾਉਂਦੇ ਆ ਔਰ ਸਾਰੇ ਇੰਡੀਆ ਚੋਂ ਬਖ ਬਖ ਸਾਡੇ ਜਿਹੜੇ ਸਟੇਟਾਂ ਉੱਥੋਂ ਜਿਹੜੀਆਂ ਟੀਮਾਂ ਆਉਂਦੀਆਂ ਨੇ ਔਰ ਜਿਹੜਾ ਇਨਾਮ ਵੀ ਹੈ ਸਾਡੇ ਜਿਹੜੇ ਕਲੱਬ ਦੇ ਸਾਰੇ ਸਤਾਰਜੋਗ ਸਾਥੀ ਖੜੇ ਨੇ ਪ੍ਰਧਾਨ ਜੀ ਉਹਨਾਂ ਦੇ ਵੱਡਾ ਨਾਮ ਹੈ 110000 ਸੈਕਿੰਡ ਨਾਮ ਹੈ ਜਿਹੜਾ 71000 ਸੋ ਇਹ ਇਨਾਮ ਵੀ ਮੈਂ ਕਹਿ ਸਕਦਾ ਕਿ ਫੁੱਟਬਾਲ ਕੱਪ ਦਾ ਅੰਡਰ 70 ਪੰਜਾਬ ਦਾ ਸਭ ਤੋਂ ਜ਼ਿਆਦਾ ਇੰਡੀਆ ਦੇ ਵਿੱਚ ਹੋਊਗਾ ਸੋ ਸਾਰੇ ਸਾਥੀਆਂ ਦਾ ਧੰਨਵਾਦ ਬਾਬਾ ਫਤੇ ਸਿੰਘ ਨੂੰ ਜਿਹੜਾ ਸਮਰਪਿਤ ਹੈ ਕੱਪ ਹੈ ਫੁੱਟਬਾਲ ਕੱਪ ਔਰ ਅਸੀਂ ਜਿਹੜਾ ਉਹ ਗਰਾਊਂਡ ਹੈ ਡੇ ਬਾਏ ਡੇ ਅਸੀਂ ਦੇਖਿਆ ਕਿ ਉਹ ਉਹਦੀ ਅਸੀਂ ਇੰਪਰੂਵਮੈਂਟ ਕਰਾਈ ਹੈ ਬਹੁਤ ਵਧੀਆ ਹੁਣ ਇਹ ਜਿਹੜਾ ਬਣ ਗਿਆ ਸਾਰੀ ਸਹੂਲਤਾਂ ਉੱਥੇ ਮੌਜੂਦ ਨੇ ਔਰ ਉਹ ਤੋਂ ਨਾਲ ਦੀ ਨਾਲ ਇੱਕ ਵਧੀਆ ਕੰਮ ਜਿਹੜੇ ਸਾਡੇ ਕਲੱਬ ਵਾਲੇ ਵੀਰ ਤਾਂ ਆਇਆ ਦਸਤਾਰ ਕੰਪੀਟੀਸ਼ਨ ਕਰਾ ਰਹੇ ਨੇ ਉਹ ਵੀ ਮੈਨਾਂ ਨੂੰ ਮੁਬਾਰਕਵਾਦ ਦਿੰਨਾ ਕਿ ਜਿੱਥੇ ਸਾਡੇ ਨੌਜਵਾਨ ਖੇਡਾਂ ਵਾਲ ਜੁੜਦੇ ਆ ਉੱਥੇ ਦਸਤਾਰ ਕੰਪੀਟੀਸ਼ਨ ਕਰਵਾ ਕੇ ਇਹਨਾਂ ਨੇ ਆਪਣੇ ਸਮਾਜ ਚਾਰ ਨਾਲ ਜੁੜਿਆ ਮਾਨਯੋਗ ਸਰਦਾਰ ਪਵਨ ਸਿੰਘ ਮਾਨ ਸਾਹਿਬ ਜੋ ਪੰਜਾਬ ਦੇ ਸੀਐਮ ਹਨ ਉਹਨਾਂ ਦਾ ਇੱਕ ਸੁਪਨਾ ਹੈ ਕਿ ਪੰਜਾਬ ਰੰਗਲਾ ਬਣੇ ਉਹ ਰੰਗਲਾ ਤਾਂ ਹੀ ਬਣ ਸਕਦਾ ਹੈ ਜੇ ਸਾਡੇ ਜਿਹੜੇ ਨੌਜਵਾਨ ਹੈ ਉਸ ਗਰਾਊਂਡ ਦੇ ਵਿੱਚ ਆਉਣ ਆਪਣੀ ਸਪੋਰਟਸ ਨੂੰ ਅਪਣਾਉਣ ਅਤੇ ਨਾਲ ਦੀ ਨਾਲ ਜਿਹੜਾ ਸੱਭਿਆਚਾਰ ਹੈ ਆਪਣਾ ਉਹਨੂੰ ਅਪਣਾਉਣ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ ਹਾਂਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ 5th ਜਵਾਨ ਇੰਡੀਆ ਬੱਬਰ ਖੇਡ ਜੋ ਫੁੱਟਬਾਲ ਕੱਪ ਅੰਡਰ 17 ਦਾ ਉਸ ਦਾ ਰਸਮੀ ਜੋ ਪੋਸਟਰ ਅੱਜ ਐਡਵੋਕੇਟ ਲਖਮੀਰ ਸਿੰਘ ਰਾਏ ਜੀ ਤੋਂ ਅਸੀਂ ਸਾਡੀ ਅਗਲਾ ਅੱਜ ਦੀ ਸ਼ੁਰੂਆਤ ਹੋ ਚੁੱਕੀ ਹੈ ਸੋ ਇੱਕ ਸਾਡਾ ਜੋ ਫਰਸਟ ਪ੍ਰਾਈਜ਼ ਹੈ ਇਸ ਦਾ 111000 ਰੁਪਇਆ ਤੇ ਸੈਕੰਡ ਪ੍ਰਾਈਜ਼ 75000 ਰੁਪਇਆ ਤੇ ਇਸ ਦੇ ਨਾਲ ਨਾਲ ਟੂਰਨਾਮੈਂਟ ਦੇ ਵਿੱਚ ਜੋ ਦਸਤਾਰ ਮੁਕਾਬਲੇ ਵੀ ਕਰਵਾਏ ਜਾਣੇ ਲੜਕੇ ਦੇ ਲੜਕੀਆਂ ਦੇ ਕਿੱਥੇ ਹੋਣਗੇ ਕਿੰਨੀ ਤਰੀਕ ਨੂੰ ਤੇ 10 ਦਸੰਬਰ ਤੋਂ 14 ਦਸੰਬਰ ਤੱਕ ਮਾਤਾ ਗੁੰਦਰੀ ਸਕੂਲ ਦੇ ਵਿੱਚ ਕਰਵਾਏ ਜਾਣਗੇ ਕੀਮਾ ਸਰ ਪੰਜਾਬ ਹਰਿਆਣਾ ਚੰਡੀਗੜ੍ਹ ਦਿੱਲੀ ਉਹ ਮੋਦੀ ਟੀਮਾਂ ਆ ਰਹੀਆਂ ਨੇ ਕਿੰਨੇ ਕੁ ਬੱਚੇ ਦੀ ਗੱਲ ਕਰ ਰਹੇ ਨੇ ਇਹਦੇ ਵਿੱਚ 500 ਬੱਚਾ ਪਾਰਟਿਸਪੇਟ ਕਰ ਰਹੇ ਨੇ ਇਹ ਇਹਦਾ ਕਰਾਉਣ ਦਾ ਮੁੱਖ ਮਕਸਦ ਕੀ ਹੈ ਇਹਦਾ ਮੁੱਖ ਮਕਸਦ ਇਹੀ ਹੈ ਜੀ ਵੀ ਬੱਚਿਆਂ ਨੂੰ ਬਾਤੋ ਬਾਤ ਖੇਡਾਂ ਦੇ ਨਾਲ ਜੋੜਨਾ ਇਹੀ ਸਾਡਾ ਮੁੱਖ ਮਕਸਦ ਹੈ ਤੇ ਸਾਡੇ ਨਾਲ ਸਾਡੀ ਪੂਰੀ ਮੈਨੇਜਮੈਂਟ ਕਮੇਟੀ ਦੇ ਸਾਰੇ ਮੈਂਬਰ ਵੀ ਨਾਲ ਆਏ ਹੋਏ ਨੇ ਸਾਰੇ ਠੀਕ ਹੈ ਜੀ ਤੇ ਸਾਡੇ ਜੋ ਐਨ ਆਰ ਆਈ ਵੀਰ ਹਨ ਸਾਨੂੰ ਬਹੁਤ ਹੀ ਬਹੁਤ ਜ਼ਿਆਦਾ ਸਪੋਰਟ ਕਰਦੇ ਸੋ ਉਹਨਾਂ ਦਾ ਵੀ ਸਟੂਡੈਂਟ ਮੈਂਟ ਕਰਾਉਣ ਦੇ ਵਿੱਚ ਬਹੁਤ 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 ਵੱਡਾ ਮਦਦ ਸਹਿਯੋਗ ਠੀਕ ਹੈ ਇਸ ਤੋਂ ਪਹਿਲਾਂ ਵੀ ਤੁਸੀਂ ਪ੍ਰੋਗਰਾਮ ਕਰਾ ਰਹੇ ਹੋ ਬੱਚਿਆਂ ਨੂੰ ਲੈ ਕੇ ਇਸ ਤੋਂ ਪਹਿਲਾਂ ਅਸੀਂ ਛੋਟੇ ਬੱਚਿਆਂ ਦਾ ਕਰਾਉਣਾ ਸੀ 7 ਸਾਲ ਤੋਂ ਲੈ ਕੇ 12-14 ਸਾਲ ਤੱਕ ਦੇ ਬੱਚੇ ਇਸ ਦੇ ਵਿੱਚ ਖੇਡਦੇ ਆ ਮਤਲਬ ਉਹ ਵੀ ਇੱਕ ਵਧੀਆ ਪ੍ਰਾਲਾ ਚਲੋ ਆ ਸਾਡੇ ਸਾਰੇ ਵੀਰ ਭਰਾਵਾਂ ਦੇ ਨਾਲੇ ਚੱਲਦਾ ਸਿਸਟਮ ਕੀ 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 ਤੁਸੀਂ ਨੇ ਇੱਕ ਬਾਬਾ ਫਤਿਹ ਸਿੰਘ ਦੇ ਨਾਮ ਤੇ ਅਕੈਡਮੀ ਹੈ ਤੇ ਦਸੰਬਰ ਚ 10 ਦਸੰਬਰ ਨੂੰ ਅਸੀਂ ਟੂਰਨਾਮੈਂਟ ਕਰਾਉਨੇ ਹੁ ਫਟਵਾਲਾ ਸਾਡਾ ਮੇਨ ਮਕਸਦ ਹੈ ਵੀ ਜਿਹੜੇ ਸਾਡੇ ਬੱਚੇ ਨੇ ਉਹ ਮੋਬਾਈਲਾਂ ਤੋਂ ਨਿਕਲ ਕੇ ਗਰਾਊਂਡ ਨਾਲ ਜੁੜਨ ਤਾਂ ਅਸੀਂ ਸਾਰੀ ਟੀਮ ਇਸ ਟੂਰਨਾਮੈਂਟ ਨੂੰ ਸਕਸੈਸ ਬਣਾਉਣ ਲਈ ਤੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਲਈ ਪੂਰਾ ਪ੍ਰਬੰਧ ਕੰਨੀ ਕੋਸ਼ਿਸ਼ ਕਰਦੇ। ਇਹ ਪਹਿਲੀ ਵਾਰ ਥਰੇ ਪੱਗਾਂ ਦੇ ਮੁਕਾਬਲੇ ਵਿਦਰਾਇ ਦਸਤਾਰਬੰਦੀ ਹਾਂਜੀ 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 ਹਾਂਜੀ। ਉਹਦੇ ਬਾਰੇ ਜਿੱਦਾਂ ਬਾਬਾ ਫਤਿਹ ਸਿੰਘ ਦੇ ਨਾਮ ਤੇ ਟੂਰਨਾਮੈਂਟ ਹੋ ਰਿਹਾ ਤਾਂ ਅਸੀਂ ਕਹਿੰਨੇ ਆਂ ਵੀ ਬੱਚੇ ਸਿੱਖੀ ਨਾਲ ਵੀ ਜੁੜਨ ਇਹ ਤੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਵੀ ਜੁੜ ਜਾਈਏ ਤਾਂ ਕਰ ਗਏ। ਇਹ ਜਿਹੜਾ ਫੁੱਟਬਾਲ ਕਲਪਾ ਇਹ ਬਹੁਤ ਵਧੀਆ ਹੋ ਰਿਹਾ ਸਾਡੇ ਮਾਦਾ ਸੰਦੀ ਸਕੂਲ ਦੇ ਵਿੱਚ ਇਹਦੇ ਵੀ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਹੋਰ ਸਾਡੇ ਜਿੰਨੇ ਕਮੇਟੀ ਦੇ ਮੈਂਬਰ ਨੇ ਉਰੇ ਸਾਡੇ ਮੈਂਬਰ ਨੇ ਸਾਰੇ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਉਹਨਾਂ ਦਾ ਵੱਧ ਸੋਖ ਜਾਊਗਾ ਸਾਡੇ ਨਾਲ ਜਿਹੜੇ ਅਸੀਂ ਬਾਹਰ ਰਹਨੇ ਜਿੰਨਾ ਚ ਸਾਨੂੰ ਹੁੰਦਾ ਅਸੀਂ ਆਪਣਾ ਟਾਈਮ ਕੱਢ ਕੇ ਬਾਹਰ ਆਉਂਦੇ ਆ ਹੁਣ ਸਾਨੂੰ ਬਹੁਤ ਖੁਸ਼ੀ ਹੈ ਕਿਉਂਕਿ ਜੋ ਅਸੀਂ ਪੰਜਵਾਂ ਫੁੱਟਬਾਲ ਕੱਪ ਕਰਾ ਰਹੇ ਆ ਇਹ ਸਾਡੀ ਮੈਨੇਜਮੈਂਟ ਕਮੇਟੀ ਜਿੰਨੇ ਵੀ ਮੈਂਬਰ ਅਹੁਦੇਦਾਰ ਸਾਹਿਬਾਨ ਨੇ ਸਾਰੇ ਨੇ ਉਹਨਾਂ ਦਾ ਇਸ ਕੱਪ ਵਿੱਚ ਬਹੁਤ ਵੱਡਾ ਸਹਿਯੋਗ ਹੈ ਅਸੀਂ ਉਹਨਾਂ ਦੇ ਨਾਲ ਕੋੜੇ ਨ ਮੋੜ ਝੜ ਕੇ ਕੱਢਦੇ ਆ ਵੇਰੋ ਦੀ ਖਾਲਸਾ ਵੇਰੋ ਦੀ